ਪਠਾਨਕੋਟ ਵਿੱਖੇ 'LION'S CLUB STAR' ਵੱਲੋਂ ਪ੍ਰਧਾਨ ਹਰਜੀਤ ਸਿੰਘ ਦੀ ਅਗਵਾਈ ਹੇਠ ਅਤੇ ਉਹਨਾਂ ਦੀ ਪਤਨੀ ਲੇਡੀ ਅਮਨਦੀਪ ਕੌਰ ਦੀ ਨੇਤਰਤਵ ਵਿੱਚ ਤੀਜ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਗਿਆ। ਦੱਸ ਦੇਈਏ, ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੈਡਮ ਅਮਨਦੀਪ ਕੌਰ ਨੇ ਦੱਸਿਆ ਹੈ ਕਿ ਸਾਡੀ ਕਲੱਬ ਦੇ ਵੱਲੋਂ ਜਿੱਥੇ ਵੱਖ-ਵੱਖ ਸਮੇਂ ਤੇ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਤੇ ਵੱਖ-ਵੱਖ ਉਪਰਾਲੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਜਿਸ ਦੇ ਨਾਲ ਕਲਚਰ ਨੂੰ ਵੀ ਜਿਹੜਾ ਹੈ ਪ੍ਰਮੋਟ ਕੀਤਾ ਜਾਂਦਾ ਹੈ। ਔਰ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਨੇ, ਖਾਸ ਕਰਕੇ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਸੱਭਿਆਚਾਰ ਦੇ ਨਾਲ ਜੁੜੇ ਰਹੇ ਤੇ ਸੱਭਿਆਚਾਰ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ। ਸਾਡੇ ਵੱਲੋਂ ਇਹ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਜਿੱਥੇ ਤਮਾਮ ਔਰਤਾਂ ਦੇ ਵੱਲੋਂ ਵੱਖ-ਵੱਖ ਕਲਚਰਲ ਪ੍ਰੋਗਰਾਮ ਜਿਹੜੇ ਨੇ ਉਹ ਕੀਤੇ ਗਏ ਨੇ ਤੇ ਤੀਜ ਦਾ ਤਿਉਹਾਰ ਮਨਾਇਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦਾ ਮੌਸਮ ਜਿਹੜਾ ਹੈ, ਮੌਸਮ ਨੂੰ ਦੇਖਦੇ ਹੋਏ ਤੇ ਵਾਤਾਵਰਨ ਨੂੰ ਦੇਖਦੇ ਹੋਏ ਸਾਡੇ ਵੱਲੋਂ ਜਿਹੜੇ ਨੇ ਉਹ ਬੂਟੇ ਲਗਾਉਣੇ ਚਾਹੀਦੇ ਨੇ ਤੇ ਸਾਡੀ ਟੀਮ ਦੇ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਬੂਟੇ ਲਗਾਏ ਜਾ ਰਹੇ ਨੇ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਹੈ ਵੱਧ ਚੜ੍ਹ ਕੇ ਬੂਟੇ ਲਗਾਈਏ ਤੇ ਇਸ ਪ੍ਰੋਜੈਕਟ ਨੂੰ ਸਫਲ ਬਣਾਈਏ। ਇਸ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਕੇਵਲ ਬੂਟੇ ਲਗਾਉਣਾ ਹੀ ਕਾਫੀ ਨਹੀਂ ਹੈ, ਬੂਟਿਆਂ ਦੀ ਪਾਲਣਾ ਕਰਨਾ, ਬੂਟਿਆਂ ਨੂੰ ਸਾਂਭ ਸੰਭਾਲ ਉਹਨਾਂ ਦੀ ਕਰਨਾ, ਇਹ ਵੀ ਸਾਡਾ ਮੁੱਖ ਉਦੇਸ਼ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਜੈਕਟ ਅਸੀਂ ਲੈ ਕੇ ਆਵਾਂਗੇ, ਲਗਭਗ ਸਾਡਾ ਇਹ ਪ੍ਰੋਜੈਕਟ ਹੈ ਕਿ ਅਸੀਂ ਹਜ਼ਾਰ ਬੂਟੇ ਲਗਾਉਣ ਦੇ ਵਿੱਚ ਸਫਲ ਹੋਈਏ ਔਰ ਕਿਸੇ ਵੀ ਸ਼ਹਿਰ ਵਾਸੀ ਨੂੰ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤੇ ਉਹ ਸਾਡੀ ਟੀਮ ਦੇ ਨਾਲ ਸੰਪਰਕ ਕਰ ਸਕਦਾ ਹੈ। ਇਹ ਤਮਾਮ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਦੱਸਦੇ ਹੀ ਉਹਨਾਂ ਨੇ ਇਸ ਦੇ ਨਾਲ ਇਹ ਵੀ ਕਿਹਾ ਹੈ ਕਿ ਸਾਡੇ ਸੰਸਥਾ ਦੇ ਜਿੰਨੇ ਵੀ ਮੈਂਬਰ ਨੇ, ਕਿਸੇ ਦੇ ਨਾਲ ਵੀ ਤੁਸੀਂ ਕੋਈ ਵੀ ਸਮੱਸਿਆ ਹੋਵੇ ਸੰਪਰਕ ਕਰੋ, ਅਸੀਂ ਹਮੇਸ਼ਾ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਵਾਂਗੇ। ਇਸ ਮੌਕੇ ਤੇ ਉਹਨਾਂ ਦੇ ਨਾਲ ਪ੍ਰਿਆ ਸ਼ਰਮਾ, ਸੁਨੀਤਾ ਖੋਸਲਾ, ਜੱਸੀ ਵਾਲੀਆ, ਪਵਨ ਜੋਤੀ, ਪ੍ਰਭਜੀਤ ਕੌਰ, ਜੋਤੀ ਬਜਾਜ ਅਤੇ ਰੀਚਾ ਗੁਰਮੀਤ ਕੌਰ, ਆਕ੍ਰਿਤੀ ਕਾਮਨਾ, ਇਹ ਸਾਰੇ ਜਿਹੜੇ ਨੇ ਉਹ ਮੌਜੂਦ ਰਹੇ ਤੇ ਇਸ ਬਾਰੇ ਜਾਣਕਾਰੀ ਵੀ ਦਿੱਤੀ। ਤੇ ਆਓ ਹੁਣ ਸੁਣ ਲੈਂਦੇ ਹਾਂ ਮੈਡਮ ਅਮਨਦੀਪ ਕੌਰ ਦੇ ਮੂੰਹੋਂ ਕਿਸ ਤਰ੍ਹਾਂ ਦੇ ਨਾਲ ਇਹ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਹੋਰ ਵੀ ਜਿਹੜੇ ਪ੍ਰੋਜੈਕਟ ਇਨ ਫਿਊਚਰ ਆਉਣ ਵਾਲੇ ਨੇ, ਉਸ ਬਾਰੇ ਕੀ ਕੀ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ।
ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ 'LION'S CLUB PATHANKOT STAR' ਦੀਆਂ ਲਾਇਨ ਲੇਡੀਜ਼ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ, ਉਹਦੀ ਸੈਲੀਬ੍ਰੇਸ਼ਨ ਲਈ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਔਰ ਇਹ ਤਿਉਹਾਰ ਸਾਡੇ ਆਪਣੇ ਕਲਚਰ ਦਾ ਬਹੁਤ ਹੀ ਇੱਕ ਇੰਪੋਰਟੈਂਟ ਪਾਰਟ ਹੈ ਇੰਪੋਰਟੈਂਟ ਪਾਰਟ ਹੈ ਔਰ ਅਸੀਂ ਇਹਦੀ ਇਹਦੀ ਜਿਹੜੀ ਹਿਸਟਰੀ ਹੈ ਨਾ, ਉਹ ਇਸ ਤਰ੍ਹਾਂ ਹੀ ਕੁਛ ਕਿ ਜਦੋਂ ਵਿਆਹੀਆਂ ਹੋਈਆਂ ਲੇਡੀਜ਼, ਕੁੜੀਆਂ ਆਪਣੇ ਪੇਕੇ ਘਰ ਜਾਂਦੀਆਂ ਨੇ ਤੇ ਉੱਥੇ ਸਾਰੀਆਂ ਸਹੇਲੀਆਂ ਇਕੱਠੀਆਂ ਰਲ ਮਿਲ ਕੇ ਇੱਕ ਆਪਣਾ ਵਿਚਾਰ ਸਾਂਝੇ ਕਰਦੀਆਂ ਨੇ, ਆਪਣੀਆਂ ਫੀਲਿੰਗਸ ਦੱਸਦੀਆਂ ਨੇ ਤੇ ਇੱਕ ਉਹਦਾ ਮਤਲਬ ਬਹਾਨਾ ਬਣਿਆ ਹੋਇਆ ਸਾਰਿਆਂ ਦਾ ਰਲ ਮਿਲ ਕੇ ਇਕੱਠੇ ਹੋਣ ਦਾ, ਆਪਣੀਆਂ ਫੀਲਿੰਗਸ ਨੂੰ ਐਕਸਪ੍ਰੈਸ ਕਰਨ ਦਾ ਇੱਕ ਬਹੁਤ ਚੰਗਾ ਮੌਕਾ ਹੈ। ਔਰ ਇਹਦੀ ਸਾਡੇ ਆਪਣੇ ਕਲਚਰ ਦੇ ਵਿੱਚ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅੱਜ ਇਹ ਸਾਡਾ ਤਿਉਹਾਰ ਮਨਾਉਣ ਦਾ ਮਕਸਦ ਇਹ ਵੀ ਹੈ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ, ਜਿਹੜੀ ਆਪਣੇ ਕਲਚਰ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹਨੂੰ ਆਪਣੇ ਕਲਚਰ ਦੇ ਨਾਲ ਜੋੜਨ ਦਾ ਇੱਕ ਸਾਡਾ ਇੱਕ ਉਪਰਾਲਾ ਹੈ ਕਿ ਜਿਹਦੇ ਥਰੂ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਸਾਡਾ ਕਲਚਰ ਜਿਹੜਾ ਬਹੁਤ ਰਿਚ ਹੈ, ਇਹਦੇ ਬਹੁਤ ਰਿਚ ਰਿਚ ਫੈਸਟੀਵਲਸ ਨੇ, ਬੜੀ ਇਹਨਾਂ ਦੀ ਇੰਪੋਰਟੈਂਸ ਹੈ ਸਾਡੀ ਲਾਈਫ ਦੇ ਵਿੱਚ, ਐਂਡ ਇਹਨਾਂ ਨੂੰ ਜੀ ਜੀਵਤ ਰੱਖਿਆ ਜਾਏ, ਇਹਨਾਂ ਨੂੰ ਹਰ ਸਾਲ ਇਹਨਾਂ ਦੀਆਂ ਮਤਲਬ ਜ ਇੱਕ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਨੂੰ ਮਨਾਇਆ ਜਾਏ। ਪਠਾਨ ਲਾਇਨਸ ਕਲੱਬ ਪਠਾਨਕੋਟ ਸਟਾਰ ਦੋ ਹਜ਼ਾਰ ਉੱਨੀ ਦੇ ਵਿੱਚ ਮਤਲਬ ਫਾਰਮ ਕੀਤਾ ਗਿਆ ਸੀ with charter team Mister Ranveer Singh Walia as a charter president, Harjeet Singh as a charter secretary and Mister Parampal Singh Kahlon as a financiers. ਔਰ ਇਹ ਟੀਮ ਇੰਨੇ ਸਾਲਾਂ ਤੋਂ ਸਮਾਜ ਦੀ ਸੇਵਾ ਕਰ ਰਹੀ ਹੈ। ਸਾਰੇ Lions member, lion ladies and male, ਸਾਰੇ ਬਹੁਤ ਮਤਲਬ ਇੱਕ ਅਮ, ਵੱਡੇ ਦਿਲ ਦੇ ਨਾਲ ਸਮਾਜ ਦੀ ਸੇਵਾ ਕਰਦੇ ਆ।
ਕਮਿਊਨਿਟੀ ਨੂੰ ਸਰਵ ਕਰਨ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਕਲੱਬ ਵੱਲੋਂ?
ਜਿਵੇਂ ਅ, ਇਹ ਸਾਵਨ ਦਾ ਮਹੀਨਾ ਹੈ, ਇਹਦੇ ਵਿੱਚ ਅਸੀਂ ਜਿਹੜਾ ਸੋਚਿਆ ਕਿ ਬਹੁਤ ਸਾਰੇ ਟਰੀ ਪਲਾਂਟੇਸ਼ਨ ਕੀਤੀ ਜਾਏ। ਅਗਲੇ ਹਫਤੇ ਹੀ ਅਸੀਂ ਮਤਲਬ ਇਹਦਾ ਇੱਕ ਪ੍ਰੋਜੈਕਟ ਕਰ ਰਹੇ ਹਾਂ, ਜਿਹਦੇ ਵਿੱਚ ਅਪਰੋਕਸੀਮੇਟਲੀ ਪੰਜ ਸੌ ਤੋਂ ਇੱਕ ਹਜ਼ਾਰ ਦੇ ਵਿੱਚ ਵਿੱਚ ਦੋ ਪ੍ਰੋਜੈਕਟ ਕਰਾਂਗੇ ਪੰਜ ਸੌ ਪੰਜ ਸੌ ਦੇ। ਉਹਦੇ ਵਿੱਚ ਪਲਾਂਟਸ ਵੰਡੇ ਜਾਣਗੇ with full instructions how to take care plants and how to manage, ਮਤਲਬ ਕਿ ਇੱਦਾਂ ਕਿ ਪਲਾਂਟਸ ਲੈ ਜਾਂਦੇ ਆ, ਫਿਰ ਸੁੱਕ ਜਾਂਦੇ ਆ, ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਬਟ ਇਸ ਵਾਰੀ ਮੈਂ ਇਹ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਾਂਗੀ ਕਿ ਨਾਲ ਇਹ ਵੀ ਦੱਸਿਆ ਜਾਏਗਾ ਕਿ ਪਲਾਂਟ ਨੂੰ ਕਿਸ ਤਰ੍ਹਾਂ ਲਗਾਉਣਾ ਹੈ, ਕਿਸ ਤਰ੍ਹਾਂ ਦੇ ਇਨਵਾਇਰਨਮੈਂਟ 'ਚ ਲਗਾਉਣਾ ਹੈ ਤੇ ਉਹਦੀ ਟੇਕ ਕੇਅਰ ਕਿਸ ਤਰ੍ਹਾਂ ਕਰਨੀ ਹੈ, ਸੋ that ਕਿ ਉਹ ਸਰਵਾਈਵ ਕਰ ਪਾਏ।
ਸਾਡੇ ਕਲੱਬ ਦੇ ਪ੍ਰਧਾਨ।